ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਪੰਡਤ ਜਾਨੀ ਕੋਲੋਂ ਹੋ ਕੇ ਭੈਣ ਦਾਨੀ ਦੇ ਘਰ ਪਹੁੰਚਿਆ, ਦਾਨੀ ਨੇ ਪੰਡਤ ਨੂੰ ਬਹੁਤ ਸਤਿਕਾਰ ਕੀਤਾ ਤੇ ਜਿੰਨਾ ਬਣਦਾ ਜੁੜਦਾ ਸੀ ਦਾਨ ਪਾਨ ਵੀ ਦਿੱਤਾ। ਪੰਡਤ ਉੱਥੋਂ ਘਰੋਂ ਚਲਿਆ ਗਿਆ ਤੇ ਦਾਨੀ ਭੈਣ ਦਾ ਲੜਕਾ ਦੇਵਲਾਲ ਆ ਕੇ ਖੜ੍ਹਾ ਹੋ ਗਿਆ। ਦੇਵਲਾਲ ਕੀ ਕਹਿੰਦਾ, ਆਓ ਸੁਣੀਏ। ਪੰਡਤ ਘਰ ਸੇ ਜਾਂ ਗਿਆ, ਸੁਣੋ ਸਭੀ ਚਿਤ ਲਾਏ। ਦਾਨੀ ਦਾ ਪੁੱਤ ਆਣ ਕੇ ਮੁਖ ਤੋਂ ਕਹੇ ਸੁਣਾਏ। ਹੋ ਦਾਨੀ ਤਾਈਂ ਦਾਨੀ ਦਾ ਪੁੱਤਰ ਬੋਲਦਾ, ਅੱਖਾਂ ਵਿੱਚੋਂ ਪਾਣੀ ਦੇ ਕਟੋਰੇ ਡੋਲਦਾ। ਦਾਨੀ ਤਾਈਂ ਦਾਨੀ ਦਾ ਪੁੱਤਰ ਬੋਲਦਾ, ਅੱਖਾਂ ਵਿੱਚੋਂ ਪਾਣੀ ਦੇ ਕਟੋਰੇ ਡੋਲਦਾ। ਅੱਜ ਦਾਦੇ ਦਾਦੀ ਨੇ ਜ਼ੁਲਮ ਕਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ। ਉਹ ਪਿਤਾ ਵੀ ਮਗਰ ਮਾਪਿਆਂ ਦੇ ਚੱਲਦਾ, ਕਰੇ ਮਾਈ ਬਾਪ ਦੀ ਅਸਰ ਗੱਲ ਦਾ। ਨੂਣ ਵਾਂਗ ਸੁਣ ਕੇ ਸਰੀਰ ਖਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ। ਹੋਰ ਸਾਕ ਨਾਤੇ ਨੂੰ ਲਿਖਾਈਆਂ ਚਿੱਠੀਆਂ, ਮੇਰੇ ਕੋਲੋਂ ਗੱਲਾਂ ਜਾਂਦੀਆਂ ਨਾ ਡਿੱਠੀਆਂ। ਜਾਨੀ ਮਾਮੇ ਤਾਈਂ ਜਾਣਦੇ ਹੈ ਮਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ, ਹੋ ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ। ਬਿਨਾਂ ਚੋਰ ਗੜੀ ਦੇ ਬੁਲਾਇਆ ਸਭ ਨੂੰ, ਕਿਹਾ ਭੈੜਾ ਕਰਿਆ ਹੈ ਕਰਤੱਬ ਨੂੰ। ਕਹਿੰਦੇ ਜਾਵੇ ਚੋਰ ਤੋਂ ਕੀ ਭਾਤ ਭਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ, ਓ ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ। ਭੈਰੋਂ ਗੜ੍ਹ ਵਾਲੇ ਲੈ ਕੇ ਭਾਤ ਆਉਣਗੇ, ਜੱਸ ਮਾਤਾ ਮੇਰੀ ਛੋਟੀ ਨੂੰ ਦਵਾਉਣਗੇ। ਜਾਨੀ ਦਾਣਾ ਭੁੰਨ ਕੇ ਕੀ ਹੱਥ ਧਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨਾ ਜਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨਾ ਜਰਿਆ। ਮੰਨੀ ਪੰਚਾਇਤ ਕੀ ਨਾ ਗੱਲ ਕੋਈ ਐ, ਇਹ ਤਾਂ ਭਾਤ ਭਾਰੀ ਦੁਨੀਆ ਤੋਂ ਹੋਈ ਐ। ਬੋਲਿਆ ਨਾ ਉੱਥੇ ਮੈਂ ਜ਼ਬਾਨੋਂ ਡਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ, ਓ ਮੇਰੇ ਕੋਲੋਂ ਮਾਤਾ ਜਾਵੰਦਾ ਨਾ ਜਰਿਆ। ਬਾਤ ਪੁੱਤ ਦੇਵ ਲਾਲ ਦੀ ਸੁਣ ਕੇ ਤੇ ਬਾਤ ਪੁੱਤ ਦੇਵ ਲਾਲ ਦੀ, ਹੋ ਗਈ ਲਾਲ ਬੈਠੀ ਅਗਨੀ ਦੇ ਨਾਲ ਦੀ। ਸੁਣ ਕੇ ਤੇ ਬਾਤ ਪੁੱਤ ਦੇਵ ਲਾਲ ਦੀ, ਹੋ ਗਈ ਲਾਲ ਬੈਠੀ ਅਗਨੀ ਦੇ ਨਾਲ ਦੀ। ਮੇਰਾ ਵੀ ਨਸੀਬ ਆਣ ਕੇ ਤੇ ਹਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨੀ ਜਰਿਆ, ਮੇਰੇ ਕੋਲੋਂ ਮਾਤਾ ਜਾਵੰਦਾ ਨਾ ਜਰਿਆ। ਸੁਣ ਕੇ ਦਾਨੀ ਬਾਤ ਨੂੰ ਉੱਠੀ ਗੁੱਸਾ ਖਾਏ, ਸੱਸ ਕਪੱਤੀ ਨੂੰ ਕਹੇ ਮੁਖ ਸੇ ਬਾਤ ਸੁਣਾਏ। ਦਾਨੀ ਆਖੇ ਸੱਸ ਨੂੰ ਖੜੀ ਦੁਹਾਈ ਨਾ, ਚੋਰ ਗੜੀ ਕਾਹਤੋਂ ਖਬਰ ਪਹੁੰਚਾਈ ਨਾ। ਜਾਨੀ ਆਖੇ ਹੋ ਦਾਨੀ ਆਖੇ ਸੱਸ ਨੂੰ ਖੜੀ ਦੁਹਾਈ ਨਾ, ਚੋਰ ਗੜੀ ਕਾਹਤੋਂ ਖਬਰ ਪਹੁੰਚਾਈ ਨਾ। ਤਾੜ ਤਾੜ ਗੱਲਾਂ ਆਖਦੀ ਹੈ ਕੋਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ, ਨੀ ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ। ਸ਼ੱਕ ਨੂੰ ਅਖੀਰ ਨਾਨਕੇ ਭਰਨਗੇ, ਸੋਈ ਦੇ ਕੇ ਜਾਣ ਜਿਤਨਾ ਸਰਨਗੇ। ਖਾਤਰ ਤੁਮਾਰੀ ਨਾ ਕਰਨ ਚੋਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ, ਨੀ ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ। ਲੱਗੇ ਮੇਰੇ ਭਾਈ ਨਾ ਵੱਢਣ ਨੱਕ ਨੀ, ਕਾਹਦੇ ਪਿੱਛੇ ਲੀਨੀ ਤੁਸੀਂ ਅੱਤ ਚੱਕ ਨੀ। ਹੋ ਲੱਗੇ ਮੇਰੇ ਭਾਈ ਨਾ ਵਢਾਉਣ ਨੱਕ ਨੀ, ਕਾਹਦੇ ਪਿੱਛੇ ਲੀਨੀ ਤੁਸੀਂ ਅੱਤ ਚੱਕ ਨੀ। ਅੱਜ ਤਾਈਂ ਗੱਲਾਂ ਸੁਣੀਆਂ ਮੈਂ ਤੇਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ। ਜਾਨੀ ਸਾਡਾ ਹੋਵੇ ਕਿਤਨਾ ਕੰਗਾਲ ਨੀ, ਫੇਰ ਵੀ ਉਹ ਜਾਵੇ ਹੱਥ ਨੂੰ ਦਿਖਾਲ ਨੀ। ਮੇਰੀਆਂ ਤਾਂ ਉਸ ਮਾਲਕ ਤੇ ਡੋਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ। ਲਿਖ ਭੇਜ ਆਪਣੇ ਵਿਹਾਰ ਕਰਦਾ, ਨਹੀਂ ਪਿੱਛੇ ਪੈਰ ਮੇਰਾ ਵੀਰ ਧਰਦਾ। ਹੋਣ ਚਾਹੇ ਕਿੰਨੀਆਂ ਵੀ ਕਮਜ਼ੋਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ, ਨੀ ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ।
ਅੱਗੇ ਤੁਹਾਡੀ ਮਰਜ਼ੀ ਨਾ ਮੇਰੇ ਵੱਸ ਦੀ, ਹੋਰ ਤੁਹਾਨੂੰ ਖੋਲ੍ਹ ਕੇ ਹਵਾਲ ਦੱਸਦੀ। ਨਾਲੇ ਦਾਨੀ ਬੈਠੀ ਨੇ ਭੁਜਾਂ ਨੂੰ ਠੋਰਿਆ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ, ਨੀ ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ। ਭੇਜੀ ਨਾ ਖਬਰ ਜਾਨੀ ਆਪ ਆਣ ਕੇ, ਇੱਟ ਇੱਟ ਕਿਲੇ ਦੀ ਉਡਾ ਦੂ ਛਾਣ ਕੇ। ਖੋਲੂਗਾ ਕਿਸ਼ੋਰ ਸੰਗ ਆਣ ਹੋਰੀਆਂ, ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ, ਨੀ ਤੇਰੇ ਕਿਹੜਾ ਆਉਣ ਪੇਕਿਆਂ ਤੋਂ ਬੋਰੀਆਂ।